ਰਮਨ, ਤੇਰਾ ਇਹੋ ਕੰਮ ਰਿਹਾ।
ਕਾਹਦਾ ਕੰਮ ਰਿਹਾ? ਜੇ ਆਪਣਾ ਘਰ ਲੁਟਾਈ ਜਾਵਾਂ ਨਾ, ਫੇਰ ਅਮਨ ਚੰਗੀ ਆ, ਤੇ ਜੇ ਮੈਂ ਹਿਸਾਬ ਨਾਲ ਵਰਤਦੀ ਆ ਨਾ, ਫੇਰ ਮੈਂ ਮਾੜੀ ਆ। ਆਪਣੇ ਘਰ ਦਾ ਹੀ ਸੋਚਦੀ ਆ।
ਕੀ ਸੋਚਿਆ ਦੱਸ? ਰੁਪਈਆ 500 ਦੇ ਦਿੰਦੀ ਤੇ ਮਰ ਚਲੀ ਆ ਤੂੰ।
ਤੁਹਾਨੂੰ ਫੜਾ ਦਿੰਨੀ ਲਿਆ ਕੇ, ਕਹਿਣ ਤੇ ਡਈ ਆ, ਜਾਂ ਸ਼ਹਿਰ ਲੈ ਜਾਓ, ਕੱਪੜੇ ਬਣਾ ਦਿਓ ਉਹਨਾਂ ਨੂੰ।
ਆਪਾਂ ਚਾਚੀ ਘਰ ਚੱਲੀਏ, ਨਾਲੇ ਕਰਨ ਨੂੰ ਵਧਾਈ ਦੇ ਕੇ ਆਨੇ ਆ ਤੇ ਨਾਲੇ ਪੁੱਛ ਕੇ ਆਨੇ ਕਿੰਨੇ ਕੁ ਪਰਸੈਂਟੇਜ ਆਈ ਆ।
ਨਹੀਂ, ਚਾਚੀ ਘਰ ਨਹੀਂ ਜਾਣਾ। ਤੈਨੂੰ ਨਹੀਂ ਪਤਾ ਉਹਦਾ ਸੁਭਾਅ ਕਿੱਦਾਂ ਦਾ ਵਾ? ਉਹ ਨਹੀਂ ਸਾਨੂੰ ਚੰਗਾ ਸਮਝਦੇ, ਨਾਲੇ ਮੰਮੀ ਨੇ ਬੜਾ ਗੁੱਸਾ ਕਰਨਾ ਈ। ਤੈਨੂੰ ਪਤਾ ਤਾਂ ਹੈ ਮੰਮੀ ਦਾ।
ਚੱਲ ਕੋਈ ਨਹੀਂ, ਆਂਦੇ ਜਾਂਦੇ ਜੇ ਕਿਤੇ ਟੱਕਰੂਗਾ ਨਾ, ਫਿਰ ਮੈਂ ਪੁੱਛ।
ਇਹਨਾਂ ਨੂੰ ਤੇ ਏਦਾਂ ਲੱਗਦਾ ਵੀ ਜਿੱਦਾਂ ਭਰਾਵਾਂ ਨੂੰ ਕਿਤੇ ਭੈਣਾਂ ਦੀ ਲੋੜ ਹੀ ਨਹੀਂ ਹੁੰਦੀ, ਪਰ ਭੈਣਾਂ ਨੂੰ ਭਰਾਵਾਂ ਦੀ ਲੋੜ ਹੁੰਦੀ ਹੈ।
ਰਮਨ।
ਹਾਂਜੀ।
ਘਰ ਭਾਬੀ ਹੋਣੀ ਆਈਆਂ ਸੀ?
ਆਹੋ, ਆਏ ਸੀ।
ਮੈਂ ਬੰਬੀ ਤੋਂ ਆਉਣ ਡਿਆ ਤੇ ਮੈਂ ਆਉਂਦਿਆਂ ਵੇਖਿਆ ਰਾਹ 'ਚ।
ਉਹ ਆਉਣਾ ਕੀ ਸੀ?
ਹਾਂ।
ਕਰਨ ਨੂੰ ਰੱਖੜੀ ਬੰਨਣ ਆਈਆਂ ਸੀ ਕੁੜੀਆਂ ਤੇ ਬੰਨ੍ਹ ਗਈਆਂ ਵਾ।
ਤੇ ਮੇਰੀ ਗੱਲ ਸੁਣ, ਉਹਨਾਂ ਨੂੰ ਦਿੱਤਾ ਕੋਈ ਪੈਸੇ ਧੇਲਾ?
ਆਹੋ, ਮੈਂ 100-100 ਰੁਪਈਆ ਤਿਆਰ ਦੇ ਦਿੱਤਾ ਸੀ ਦੋਵਾਂ ਜਣੀਆਂ ਨੂੰ।
ਉਹ 100 ਰੁਪਈਏ ਦੀਆਂ ਤੇ ਰੱਖੜੀਆਂ ਲੈ ਆਈ ਤੇ ਉਹਨਾਂ ਨੂੰ ਵਿਚਾਰੀਆਂ ਨੂੰ ਕੀ ਬਚਿਆ ਫਿਰ?
ਮਾਸਾ ਮਾਸਾ ਜਿੰਨੀਆਂ ਤੇ ਹੈਗੀਆਂ ਵਾ, ਹੋਰ ਕਿੰਨੇ ਦੇਣੇ ਸੀ ਉਹਨਾਂ ਨੂੰ?
100 ਦੀਆਂ ਉਹਨਾਂ ਦੀਆਂ ਰੱਖੜੀਆਂ ਆ ਗਈਆਂ ਤੇ 100 ਦਾ ਉਹਨਾਂ ਡੱਬਾ ਲੈ ਆਂਦਾ।
ਨਿਆਣੀਆਂ ਨੂੰ ਇੰਨੇ ਇੰਨੇ ਪੈਸੇ ਦੇਈ ਦੇ ਹੁੰਦੇ ਆ। ਕੋਈ ਗੱਲ ਨਹੀਂ, ਵੱਡੀਆਂ ਹੋਣਗੀਆਂ ਨਾ, ਜ਼ਿਆਦੇ ਦੇ ਦਿਆ ਕਰਾਂਗੇ ਜਦੋਂ ਸਹੁਰਿਆਂ ਤੋਂ ਆਇਆ ਕਰਨਗੀਆਂ।
ਤੇ ਦਿੰਦੀ ਉਹਨਾਂ ਨੂੰ। 100 ਰੁਪਈਏ ਦਾ ਕੀ ਹੁੰਦਾ, ਤੂੰ ਦੱਸ ਮੈਨੂੰ।
ਏਡੇ ਦਾਨੀ ਨਾ ਬਣਿਆ ਕਰੋ, ਆਪਣੇ ਘਰ ਵੱਲ ਵੇਖਿਆ ਕਰੋ, ਉਹ ਤੇ ਤੁਰੀਆਂ ਹੀ ਰਹਿੰਦੀਆਂ ਵਾ।
ਉਹ ਕਰਨ ਦੀ ਪਹਿਲੀ ਤੇ ਰੱਖੜੀ ਆਈ।
ਕੋਈ ਨਹੀਂ, ਜਦੋਂ ਦੂਜੀ ਆਊ ਨਾ, 500-500 ਦੇ ਦੂੰਗੀ। ਤੇ ਜੇ ਨਹੀਂ ਮੇਰੇ ਤੇ ਹੈਗਾ ਤੁਹਾਨੂੰ ਯਕੀਨ, ਜਾਓ ਘਰ ਜਾ ਕੇ ਤੇ ਫੜਾਓ ਫਿਰ।
ਮੈਂ ਤੇ ਫਿਰ ਫੜਾਊਂਗਾ ਹੀ।
ਤੁਹਾਡਾ ਇਹੋ ਹੀ ਕੰਮ ਰਿਹਾ। ਉਹਨਾਂ ਦਾ
ਕੰਮ ਕੋਈ ਸਵਾਦ ਦਾ ਕੀਤਾ ਹੀ ਨਹੀਂ ਅੱਜ ਤੱਕ, ਇਹੋ ਕੰਮ ਰਿਹਾ।
ਕਾਹਦਾ ਕੰਮ ਰਿਹਾ? ਜੇ ਆਪਣਾ ਘਰ ਲੁਟਾਈ ਜਾਵਾਂ ਨਾ, ਫੇਰ ਅਮਨ ਚੰਗੀ ਆ, ਤੇ ਜੇ ਮੈਂ ਹਿਸਾਬ ਨਾਲ ਵਰਤਦੀ ਆ ਨਾ, ਫੇਰ ਮੈਂ ਮਾੜੀ ਆ। ਆਪਣੇ ਘਰ ਦਾ ਹੀ ਸੋਚਦੀ ਆ।
ਕੀ ਸੋਚਿਆ ਦੱਸ? ਰੁਪਈਆ 500 ਦੇ ਦਿੰਦੀ ਤੇ ਮਰ ਚਲੀ ਆ ਤੂੰ।
ਤੁਹਾਨੂੰ ਫੜਾ ਦਿੰਨੀ ਲਿਆ ਕੇ, ਕਹਿਣ ਤੇ ਡਈ ਆ, ਜਾਂ ਸ਼ਹਿਰ ਲੈ ਜਾਓ, ਕੱਪੜੇ ਬਣਾ ਦਿਓ ਉਹਨਾਂ ਨੂੰ।
ਮੈਂ ਤਾਂ ਹੁਣ ਕਰੂੰਗਾ ਕੁਛ ਨਾ ਕੁਛ।
ਆਹੋ, ਉਹ ਤੇ ਮੈਨੂੰ ਪਹਿਲਾਂ ਹੀ ਪਤਾ ਵਾ, ਮੇਰੇ ਸਿਰ ਤੇ ਤੇ ਰਹਿਣਾ ਹੀ ਨਹੀਂ ਤੁਸੀਂ, ਆਪਣੀਆਂ ਮਰਜ਼ੀਆਂ ਕਰਨੀਆਂ ਵਾ।
ਜੇ ਤੈਨੂੰ ਪਤਾ ਸੀ ਤੇ ਤੂੰ ਉਹਨਾਂ ਨੂੰ ਫੜਾਉਂਦੀ ਫਿਰ।
ਹੁਣ ਗੱਲ ਹੋ ਗਈ ਆ ਨਾ, ਉਹ ਘਰੋਂ ਹੋ ਗਈਆਂ ਨਾ, ਬਾਰ-ਬਾਰ ਇੱਕੋ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਚੁੱਪ ਕਰਕੇ ਬਹੋ ਹੁਣ, ਜੋ ਹੋ ਗਿਆ ਠੀਕ।
ਰਮਨ, ਮੈਂ ਤਾਂ ਸੋਚਿਆ ਵੀ ਤੇਰੇ ਸੁਭਾਅ 'ਚ ਫਰਕ ਪੈ ਗਿਆ ਹੋਣਾ, ਪਰ ਤੇਰੀ ਸੂਈ ਉੱਥੇ ਦੀ ਉੱਥੇ ਹੀ ਆ।
ਬੋਲੋ, ਘੜੀ ਬੋਲ ਕੇ ਆਪੇ ਹਟ ਜਾਓਗੇ। ਕਿੰਨਾ ਕੁ ਬੋਲੋਗੇ? 100-100 ਦਿੱਤਾ ਤੇ ਗਲੋਂ ਲਾਹੀਆਂ ਵਾ। 500-500 ਦਿੰਦੀ ਨਾ, 1000 ਰੁਪਈਆ ਵੀ ਦਿੱਤਾ ਜਾਣਾ ਸੀ। 1000 ਦਾ ਸੌਦਾ ਲਿਆਂਦਾ ਹੋਵੇ ਨਾ, 5-7 ਦਿਨ ਲੰਘ ਜਾਂਦੇ ਆ। ਤੁਸੀਂ ਤਾਂ ਆਪਣੀਆਂ ਗੱਲਾਂ ਮਾਰਦੇ ਰਹਿਣਾ ਹੁੰਦਾ ਵਾ। ਕੋਈ ਗੱਲ ਨਹੀਂ, ਵੱਟਿਆ ਮੂੰਹ ਤੇ ਵੱਟਿਆ ਰਹਿਣ ਦੇ।
ਮੈਂ ਨਾ ਕੱਲ ਦੀ ਗੱਲ ਬਾਰੇ ਮੈਂ ਸੋਚੀ ਜਾਣ ਡਈ ਆ ਵੀ ਪਹਿਲੀ ਵਾਰ ਮੇਰੀਆਂ ਧੀਆਂ ਗਈਆਂ ਸੀਗੀਆਂ ਰੱਖੜੀ ਲੈ ਕੇ ਤੇ ਉਹਨੇ ਸਾਡੇ ਨਾਲ ਕਿਹੋ ਜਿਹਾ ਸਲੂਕ ਕੀਤਾ। ਨਾ ਤੇ ਮੇਰੀਆਂ ਕੁੜੀਆਂ ਨੂੰ ਉਹਨੇ ਚਾਹ ਪਾਣੀ ਕਿਤੇ ਚੱਜ ਨਾਲ ਪੁੱਛਿਆ ਤੇ ਨਾ ਉਹਨੇ ਮੁੰਡਾ ਹੀ ਫੜਾਇਆ ਸਾਨੂੰ ਕਿਤੇ, ਤੇ ਨਾ ਉਹਨੇ ਫਿਰ ਮੁੜ ਕੇ ਮੇਰੀਆਂ ਧੀਆਂ ਨੂੰ ਕਿਤੇ ਖੇਡਣ ਹੀ ਦਿੱਤਾ ਆਪਣੇ ਮੁੰਡੇ ਦੇ ਨਾਲ। ਮੁੜ ਕੇ ਨੀ ਮੈਂ ਆਪਣੀਆਂ ਕੁੜੀਆਂ ਨੂੰ ਉੱਥੇ ਲੈ ਕੇ ਜਾਣਾ, ਮੈਂ ਆਪਣੇ ਪੇਕੇ ਲੈ ਜਾਇਆ ਕਰਾਂਗੀ। ਉੱਥੇ ਮੇਰੇ ਭਰਾਵਾਂ ਦੇ ਭਤੀਏ ਭਤੂਏ ਹੈਗੇ ਆ, ਉਹਨਾਂ ਨੂੰ ਰੱਖੜੀ ਬੰਨ੍ਹ ਲਿਆ ਕਰਨਗੇ। ਇਹਦੇ ਕੋਲ ਮੁੜ ਕੇ ਨੀ ਗਾ ਜਾਣਾ ਲੈ ਕੇ। ਇਹ ਤਾਂ ਮਾਣ ਹੀ ਬੜਾ ਕਰਦੀ ਆਪਣੇ ਮੁੰਡੇ ਦਾ। ਮੇਰੀਆਂ ਕੁੜੀਆਂ ਨੇ ਇਹਦਾ ਵਿਗਾੜਿਆ ਕੀ ਸੀਗਾ? ਕੀ ਇਹਦਾ ਮਾੜਾ ਕੀਤਾ ਸੀਗਾ, ਜਿਹੜਾ ਸਾਡੇ ਨਾਲ ਇੰਨੇ ਵਿਤਕਰੇ ਪਾਉਣ ਡਈ ਸੀਗੀ? ਇਹ ਤਾਂ ਬੜੇ ਚਾਅ ਦੇ ਨਾਲ ਗਈਆਂ ਸੀਗੀਆਂ, ਆਂਦੀਆਂ ਵੀਰੇ ਦੇ ਨਾਲ ਜਾ ਕੇ ਖੇਡ ਕੇ ਆਵਾਂਗੇ। ਤੇ ਉਹ ਚੁੱਕਣ ਦੀ ਬਜਾਏ ਛੱਡ ਕੇ ਉਹਨੂੰ ਤਾਂ ਕਿਤੇ ਲਾਗੇ ਲੱਗਣ ਵੀ ਨਹੀਂ ਦਿੱਤਾ ਕਿਤੇ। ਇਹਨਾਂ ਨੂੰ ਤੇ ਏਦਾਂ ਲੱਗਦਾ ਵੀ ਜਿੱਦਾਂ ਭਰਾਵਾਂ ਨੂੰ ਕਿਤੇ ਭੈਣਾਂ ਦੀ ਲੋੜ ਹੀ ਨਹੀਂ ਹੁੰਦੀ, ਪਰ ਭੈਣਾਂ ਨੂੰ ਭਰਾਵਾਂ ਦੀ ਲੋੜ ਹੁੰਦੀ ਹੈ।
ਮੰਮੀ, ਚਾਹ ਗਈ ਬਣ, ਤੁਹਾਨੂੰ ਪਾ। ਚੱਲ ਫਿਰ ਤੁਸੀਂ ਆਟਾ ਗੁੰਨਣ ਡਏ, ਆਟਾ ਗੁੰਨ ਲਓ ਤੇ ਮੈਂ ਰਮਨ ਨੂੰ ਪਾ ਕੇ ਦੇ ਦਾਂ ਚਾਹ।
ਰਮਨ ਸੁੱਤੀ ਨਹੀਂ ਅਜੇ, ਉੱਠੀ?
ਉੱਠੀ ਨਹੀਂ ਆ?
ਨਹੀਂ ਅਜੇ।
ਚੱਲ ਫਿਰ ਮੈਂ ਉਹਨੂੰ ਪਹਿਲਾਂ ਠਾ ਲੈਨੀ ਆ।
ਜਾ ਫਿਰ ਠਾ ਚਾਹ ਪਹਿਲਾਂ ਉਹਨੂੰ, ਮੈਂ ਆਟਾ ਗੁੰਨ ਲਵਾਂ ਤੇ ਫਿਰ ਮੈਂ ਚਾਹ ਲੈ ਲੂੰਗੀ।
ਠੀਕ ਆ, ਆ ਫਿਰ ਮੈਂ ਚਾਹ ਢੱਕ ਦਿੰਨੀ ਤੇ ਤੁਸੀਂ ਆਟਾ ਗੁੰਨ ਕੇ ਚਾਹ ਪੀ ਲਓ, ਮੈਂ ਉਹਨੂੰ ਠਾਵਾਂ ਪਹਿਲਾਂ।
ਆਹੋ, ਜਾ ਠਾ ਕੇ ਆ ਉਹਨੂੰ।
ਠੀਕ ਆ, ਮੈਂ ਠਾ ਲੈਨੀ, ਕੋਈ ਨਹੀਂ। ਸੋ ਹਾਂ, ਹਾਏ ਵੇਖ ਕੁੜੀ ਦੇ ਕੰਮ, ਰਾਤ ਟੀਵੀ ਵੀ ਨਹੀਂ ਬੰਦ ਕੀਤਾ ਨਾ ਲਾਈਟ, ਤੇ ਇੱਥੇ ਹੀ ਸੌਂ ਗਈ ਏਦਾਂ ਹੀ ਰਿਮੋਟ ਧਰ ਕੇ ਢਿੱਡ ਤੇ। ਰਮਨ, ਰਮਨ, ਉੱਠ।
ਹਾਂਜੀ।
ਮੇਰੇ ਪੁੱਤ, ਨਾ ਤੂੰ ਰਾਤੀ ਬਹੁ ਟੀਵੀ ਬੰਦ ਕੀਤਾ ਨਾ ਲਾਈਟ, ਏਦਾਂ ਇੱਥੇ ਹੀ ਸੌਂ ਗਈ ਤੂੰ।
ਪਤਾ ਨਹੀਂ, ਮੈਨੂੰ ਨੀਂਦ ਆ ਗਈ ਸੀ, ਨੀਂਦ ਬੜੀ ਆਈ ਸੀ।
ਤੇ ਮੈਂ ਤੇ ਚਾਹ ਬਣਾਈ ਤੇ ਮੈਂ ਚਾਹ ਦੇਣੀ ਸੀ ਤੇ ਮੰਮੀ ਆਂਦੀ ਉਹ ਸੁੱਤੀ ਨਹੀਂ ਉੱਠੀ। ਉੱਠ, ਚਾਹ ਬਣਾਈ ਮੈਂ, ਚਾਹ ਪੀ ਲਾ, ਉੱਠ ਨਾ।
ਕੋਈ ਨਹੀਂ, ਉੱਠ ਜਾਨੀ, ਲਿਆ ਦੋ ਚਾਹ ਲਿਆ ਦੋ।
ਉੱਠ ਉੱਠ, ਹੋ ਫਰੈਸ਼ ਤੇ ਮੈਂ ਚਾਹ ਲਿਆਉਣੀ ਆ।
ਠੀਕ ਆ।
ਉੱਠ ਉੱਠ।
ਹਾਂ ਹਾਂ, ਮੈਨੂੰ ਤੇ ਰਾਤੀ ਸੱਚੀ ਨਹੀਂ ਪਤਾ ਲੱਗਾ, ਮੈਂ ਤੇ ਟੀਵੀ ਛੱਡ ਕੇ ਸੌਂ ਗਈ। ਚੱਲ ਕੋਈ ਨਹੀਂ। ਚੱਲ ਫਰੈਸ਼ ਹੋ ਗਈ ਹਾਂ, ਚਾਹ ਪੀਣੀ ਆ ਘੁੱਟ।
ਉੱਠਿਆ ਕਰ ਟਾਈਮ ਨਾਲ, ਕੋਈ ਕੰਮ ਕਾਰ ਵੀ ਲਾਗੇ ਕਰਿਆ ਕਰ।
ਠੀਕ ਆ ਮੰਮੀ।
ਹਾਂ, ਹੁਣ ਤੇਰੀ ਪਲੱਸ 2 ਹੋ ਗਈ ਆ। ਆਪਣੀ ਭੈਣ ਦੇ ਨਾਲ ਥੋੜਾ ਬਹੁਤਾ ਕੰਮ ਕਰਾਇਆ ਕਰ।
ਠੀਕ ਆ।
ਹੈਂ?
ਕੋਈ ਨਹੀਂ, ਕਰਾਇਆ ਕਰਾਂਗੀ ਹੁਣ।
ਆਹੋ, ਹਨਾ।
ਹਾਂਜੀ ਮੰਮਾ।
ਧੀ ਪੁੱਤ, ਟਾਈਮ ਨਾਲ ਉੱਠਿਆ ਕਰ।
ਠੀਕ ਆ ਮੰਮੀ।
ਕੰਮ ਕਾਰ ਵੀ ਘਰ ਦੇ ਕਰੀ ਦੇ ਹੁੰਦੇ ਆ।
ਹਾਂਜੀ।
ਪਲੱਸ 2 ਹੋ ਗਈ ਆ ਤੇ ਹੁਣ ਘਰ ਦੇ ਕੰਮ ਵੀ ਥੋੜੇ ਦਿਨ ਕਰਿਆ ਕਰ, ਟਾਈਮ ਨਾਲ ਥੋੜਾ ਉੱਠਿਆ
ਕੋਈ ਨਹੀਂ ਮੰਮੀ, ਹੁਣ ਮੈਂ ਸਿੱਖਾਂਗੀ, ਨਾਲ ਕਰਿਆ ਕਰਾਂਗੀ।
ਭੈਣ ਦੇ ਲਾਗੇ ਨਾਲ ਕੰਮ ਕਰਾਈਦਾ ਹੁੰਦਾ।
ਨਹੀਂ, ਕੋਈ ਨਹੀਂ, ਮੈਂ ਦੀਦੀ ਨਾਲ ਕੰਮ ਕਰਾਇਆ ਕਰੂੰਗੀ।
ਠੀਕ ਆ।
ਹਾਂਜੀ ਹਾਂਜੀ, ਠੀਕ, ਕੋਈ ਨਹੀਂ, ਕਰਾ ਲਿਆ ਕਰਾਂਗੀ ਕੰਮ।
ਆ ਲਓ, ਚਾਹ ਪੀ ਲਓ।
ਚੱਲ ਮੈਨੂੰ ਦੋਵੇਂ ਇੱਥੇ ਮਿਲ ਪਈਆਂ ਜੇ। ਮੰਮੀ, ਤੁਹਾਡੇ ਨਾਲ ਇੱਕ ਗੱਲ ਕਰਨੀ ਮੈਂ।
ਹਾਂਜੀ, ਦੱਸੋ।
ਮੈਂ ਕਹਿਣ ਡਈ ਸੀ ਕਿ ਮੈਂ ਤੇ ਹੁਣ ਚੱਲ ਜਿਹੜੀਆਂ 10 ਕਰਨੀਆਂ ਮੈਂ ਲਈਆਂ ਕਰ।
ਠੀਕ।
ਕਿ ਮੈਂ ਤੇ ਚੱਲ ਹੁਣ ਅੱਗੇ ਨਹੀਂ ਪੜ੍ਹਨਾ, ਤੇ ਰਮਨ ਦੀ ਪਲੱਸ 2 ਹੋ ਚੱਲੀ, ਰਿਜ਼ਲਟ ਹੀ ਆਉਣਾ ਤੇ ਇਹਨੇ ਮੈਨੂੰ ਪਤਾ ਬੜੇ ਵਧੀਆ ਨੰਬਰ ਲੈ ਲੈਣੇ ਆ। ਤੇ ਫਿਰ ਮੈਂ ਸੋਚਣ ਡਈ ਸੀ ਕਿ ਇਹਨੂੰ ਗਾਂਹ ਕਾਲਜ ਪਾ ਲਈਏ, ਪੜ੍ਹ ਜੂਗੀ, ਕੁਛ ਬਣ ਜੂਗੀ ਮੰਮੀ।
ਖਰਚਾ ਕਿੰਨਾ ਕੁ?
ਖਰਚੇ ਦੀ ਕੋਈ ਗੱਲ ਨਹੀਂ ਮੰਮੀ, ਮੈਨੂੰ ਕੱਪੜੇ ਸੀਨੇ ਆਉਂਦੇ ਆ, ਕੋਈ ਗੱਲ ਨਹੀਂ, ਮਸ਼ੀਨ ਹੈਗੀ ਆ, ਮੈਂ ਕੱਢ ਲਿਆ ਕਰਾਂਗੀ ਖਰਚਾ, ਤਾਰ ਲਾਂਗੇ ਫੀਸ ਇਹਦੀ, ਕੋਈ ਨਹੀਂ, ਇੱਕ ਜਣਾ ਤੇ ਪੜ੍ਹੇਗਾ ਨਾ, ਕੁਛ ਬਣ ਜੂਗਾ, ਨਾਲੇ ਇਹ ਕਿ ਕੱਲ ਨੂੰ ਰਿਸ਼ਤਾ ਵਧੀਆ ਮਿਲ ਜੂਗਾ।
ਆਹੋ, ਨਾਲੇ ਮੰਮੀ ਮੇਰੀਆਂ ਸਾਰੀਆਂ ਫਰੈਂਡਸ ਨੇ, ਉਹਨਾਂ ਨੇ ਵੀ ਅੱਗੇ ਕਾਲਜ ਪੈਣਾ ਹੈ ਤੇ ਫਿਰ ਮੈਂ ਵੀ ਪੜ੍ਹ ਲੂੰਗੀ।
ਠੀਕ ਆ।
ਮੈਂ ਮੰਮੀ ਕੋਰਸ ਕਰ ਲੂੰਗੀ ਫਿਰ।
ਆਹੋ, ਤੇ ਤੂੰ ਵੀ ਤੇਰਾ ਰਿਜ਼ਲਟ ਆਉਂਦਾ ਨਾ, ਫਿਰ ਗਾਂਹ ਫਿਰ ਵੇਖਣੀ ਆਪਣਾ ਕਾਲਜ ਕੋਈ ਤੇ।
ਹੈਗਾ ਇੱਥੇ ਗੁਰਦਾਸਪੁਰ ਇੱਕ ਕਾਲਜ ਹੈਗਾ, ਕੁੜੀਆਂ ਦਾ ਕਾਲਜ ਆ, ਕਹਿੰਦੇ ਬੜੀ ਵਧੀਆ ਉੱਥੇ ਸਟੱਡੀ ਆ, ਉੱਥੇ ਫਿਰ ਮੈਂ ਪੁੱਛ ਕੇ ਆਉਂਗੀ।
ਹਾਂ, ਕੱਲ ਨੂੰ ਹੁਣ ਪੜ੍ਹੀ ਲਿਖੀ ਹੋਊਗੀ ਤੇ ਚੱਲ ਹੁਣ ਰਿਸ਼ਤਾ ਵੀ ਤੇ ਚੰਗੀ ਤਰ੍ਹਾਂ ਕਰਾਂਗੇ ਨਾ ਫਿਰ।
ਆਹੋ, ਚੱਲ ਮੈਂ ਤੇ ਚੱਲ ਕਿਹਾ ਸੀਗਾ ਕਿ ਚੱਲ ਮੈਂ ਤਾਂ ਹੀ ਛੱਡਤੀ ਸੀ ਪੜ੍ਹਾਈ ਕਿ ਚੱਲ ਇਹ ਪੜ੍ਹ ਜੂਗੀ ਨਿੱਕੀ, ਤੇ ਚੱਲ ਮੇਰਾ ਤੇ ਕੋਈ ਗੱਲ ਨਹੀਂ, ਮੈਂ ਤੇ ਚੱਲ ਕੱਪੜੇ ਕੁਪੜੇ ਸੀ ਕੇ ਤੇ ਘਰ ਦਾ ਵੀ ਖਰਚਾ ਕੱਢ ਲੂੰਗੀ ਤੇ ਨਾਲੇ ਇਹਦਾ ਵੀ ਕੋਈ ਨਹੀਂ ਸਕੂਲ ਦਾ, ਉਹਦਾ ਕਾਲਜ ਦਾ ਕੱਢ ਲਾਂਗੇ।
ਠੀਕ ਆ।
ਠੀਕ ਹੈ ਨਾ? ਫਿਰ ਮੰਮੀ ਫਿਰ ਇਹਦਾ ਹੁਣ ਵੇਖ ਲੈਨੇ ਰਿਜ਼ਲਟ, ਇਹਨੇ ਨੰਬਰ ਵਧੀਆ ਲੈ ਲੈਣੇ ਤੇ ਵੇਖ ਲਾਂਗੇ ਕਾਲਜ ਗਾਂਹ।
ਚੱਲ ਪੁੱਤ, ਮੇਰੀ ਗੱਲ ਸੁਣ, ਜੇ ਅੱਜ ਤੇਰਾ ਪਿਓ ਹੁੰਦਾ ਸਿਰ ਤੇ, ਚਾਹੇ ਭਰਾ ਹੁੰਦਾ, ਤੇ ਫਿਰ ਮੁੜ ਕੇ ਚੱਲ ਤੈਨੂੰ ਵੀ ਕੁਛ ਨਾ ਕੁਛ ਤੇਰੀ ਵੀ ਰੀਝ ਪੂਰੀ ਕਰਦੇ। ਤੂੰ ਹੁਣ ਚੱਲ ਜੇ ਤੂੰ ਘਰ ਨੂੰ ਹੁਣ ਤੋਰਨ ਲੱਗੀ ਆ ਤੇ ਚੱਲ ਜੇ ਹੁਣ ਭੈਣ ਦਾ ਸੋਚਣ ਡਈ ਆ ਤੇ ਚੱਲ ਬੜੀ ਵਧੀਆ ਗੱਲ ਵਾ।
ਆਹੋ, ਚਲੋ ਕੋਈ ਗੱਲ ਨਹੀਂ, ਉਹ ਹੁੰਦੇ ਆਪਣੀ ਥਾਂ, ਮੈਂ ਵੀ ਹੁਣ ਵੱਡੇ ਥਾਂ ਫਿਰ ਚੱਲ ਇਹ ਤੇ ਪੜੂਗੀ ਨਾ।
ਕਰਨਾ ਪੈਂਦਾ ਹੀ ਆ। ਤੇ ਕੋ ਹੁਣ ਫਿਰ ਮੁੜ ਕੇ ਨਾਲੇ ਲਵੇਰਾ ਵੀ ਘਰ ਹੈਗਾ ਵਾ ਤੇ ਦੁੱਧ ਦੇ ਸਿਰੋਂ ਵੀ ਕੁਛ ਨਾ ਕੁਛ ਥੋੜਾ ਬਹੁਤਾ ਪੈਸਾ ਧੇਲਾ ਕੱਢਿਆ ਕਰਾਂਗੇ ਤੇ ਘਰ ਦਾ ਖਰਚ ਤੋਰ ਲਿਆ ਕਰਾਂਗੇ।
ਕੋਈ ਨਾ ਮੰਮੀ, ਮੈਂ ਜਿੱਦਾਂ ਪਲੱਸ 2 ਕਰ ਲਈ ਹੈ ਨਾ, ਤੇ ਜਿਹੜੇ ਛੋਟੇ ਛੋਟੇ ਬੱਚੇ ਟਿਊਸ਼ਨ ਵਾਲੇ ਜੇ ਹੋਣਗੇ ਹਨਾ, ਉਹ ਵੀ ਆਪਾਂ ਮੈਂ ਪੜ੍ਹਾ ਲਿਆ ਕਰੂੰਗੀ ਤੇ ਚਲੋ ਖਰਚਾ ਹੋਰ ਮਾੜਾ ਮੋਟਾ ਆਪਣੇ ਆਉਣ ਜਾਣ ਦਾ ਕਿਰਾਇਆ ਕੱਢ ਲਿਆ ਕਰਾਂਗੇ ਬੱਸ ਦਾ।
ਆਹੋ, ਚਲੋ ਰਲ ਮਿਲ ਕੇ ਏਦਾਂ ਹੀ ਕਰ ਲੈਣਾ ਕਰਨਾ, ਕੋਈ ਗੱਲ ਨਹੀਂ।
ਬੜਾ ਵਧੀਆ ਵਾ।
ਠੀਕ ਆ।
ਚੱਲ ਦੋਵਾਂ ਭੈਣਾਂ ਰਲ ਕੇ ਤੁਰੋਗੀਆਂ ਤੇ ਵਧੀਆ ਵਾ। ਜੇ ਤੂੰ ਉਹਦਾ ਸੋਚਣ ਡਈ ਉਹਦੇ ਵਾਸਤੇ, ਉਹ ਵੀ ਤੇਰੇ ਵਾਸਤੇ ਹੁਣ ਨਾਲ ਤੇਰੇ ਥੋੜੀ ਸਹਿਮਤੀ ਕਰਿਆ ਕਰੇਗੀ, ਠੀਕ ਆ?
ਹਾਂਜੀ ਮੰਮੀ।
ਚੱਲ ਕੋਈ ਨੀ, ਚੱਲ ਚਾਹ ਠੰਡੀ ਹੋ ਚੱਲੀ, ਪੀ ਲਓ ਇਹਨੂੰ ਤੇ ਫਿਰ ਰੋਟੀ ਬਣਾਈਏ।
ਚੱਲ ਠੀਕ ਹੈ, ਮੈਂ ਹੁਣ ਤੱਕ ਦੀ ਰੋਟੀ ਬਣਾਉਣੀ ਆ ਤੇ ਤੁਸੀਂ ਸਾਫ਼ ਸਫਾਈ ਕਰ ਲਓ ਦੋਵੇਂ ਭੈਣਾਂ ਰਲ ਕੇ।
ਠੀਕ ਆ ਮੰਮੀ, ਕੋਈ ਨਹੀਂ, ਤੁਸੀਂ ਬਣਾ ਲਓ।
ਆਹੋ, ਜਿਹੜਾ ਕੰਮ ਰਹਿ ਗਿਆ ਉਹ ਹੁਣ ਤੁਸੀਂ ਕਰ ਲਓ।
ਚੱਲ ਠੀਕ ਹੈ। ਸੱਚ ਤੂੰ ਕਾਲਜ ਕਹਿੰਦੀ, ਕਿਹੜਾ ਕਾਲਜ ਕਹਿੰਦੀ ਗੁਰਦਾਸਪੁਰ ਹੈਗਾ?
ਗੁਰਦਾਸਪੁਰ ਐਸਟੀ ਕਾਲਜ ਨਹੀਂ ਹੈ, ਐਸਟੀ ਕਾਲਜ ਫਾਰ ਵੂਮਨ।
ਆਹੋ, ਆ ਉਰਲੇ ਪਾਸੇ।
ਹਾਂ, ਕਾਹਨੂੰਵਾਨ ਰੋਡ ਤੇ।
ਹਾਂ।
ਉੱਥੇ ਕਹਿਣੀ ਸੀ, ਉੱਥੇ ਬੜਾ ਵਧੀਆ ਕਹਿੰਦੇ, ਸਟੱਡੀ ਬੜੀ ਵਧੀਆ ਹੈ। ਨਾਲੇ ਦੀਦੀ ਮੇਰੀ ਗੱਲ ਸੁਣ, ਕਰਨ ਦਾ ਵੀ ਰਿਜ਼ਲਟ ਆਇਆ ਹੋਣਾ ਕੱਲ, 10th ਵਾਲਿਆਂ ਦਾ ਰਿਜ਼ਲਟ ਆਇਆ ਸੀ ਬੋਰਡ ਦਾ।
10ਵੀਂ ਦਾ, ਆਹੋ ਸੱਚ, ਉਹਦਾ ਪਹਿਲਾਂ ਆ ਜਾਣਾ ਸੀ।
ਆਹੋ, ਆਪਾਂ ਚਾਚੀ ਘਰ ਚੱਲੀਏ, ਨਾਲੇ ਕਰਨ ਨੂੰ ਵਧਾਈ ਦੇ ਕੇ ਆਨੇ ਆ ਤੇ ਨਾਲੇ ਪੁੱਛ ਕੇ ਆਨੇ ਕਿੰਨੇ ਕੁ ਪਰਸੈਂਟੇਜ ਆਈ ਆ।
ਨਹੀਂ, ਚਾਚੀ ਘਰ ਨੀ ਜਾਣਾ, ਤੈਨੂੰ ਨੀ ਪਤਾ ਉਹਦਾ ਸੁਭਾਅ ਕਿੱਦਾਂ ਦਾ ਵਾ, ਉਹ ਨੀ ਸਾਨੂੰ ਚੰਗਾ ਸਮਝਦੇ, ਨਾਲੇ ਮੰਮੀ ਨੇ ਬੜਾ ਗੁੱਸਾ ਕਰਨਾ ਈ।
ਤੈਨੂੰ ਪਤਾ ਤਾਂ ਹੈ ਮੰਮੀ ਦਾ।
ਚੱਲ ਕੋਈ ਨੀ, ਆਂਦੇ ਜਾਂਦੇ ਜੇ ਕਿਤੇ ਟੱਕਰੂਗਾ ਨਾ, ਫਿਰ ਮੈਂ ਪੁੱਛ ਲੂੰਗੀ।
ਪੁੱਛ ਲਈ ਉਹਨੂੰ ਤੂੰ ਜਦੋਂ, ਕੋਈ ਗੱਲ ਨੀ, ਕਾਲਜ ਵਗੈਰਾ ਜਾਂ ਰਿਜ਼ਲਟ ਆਪਣਾ ਲੈਣ ਜਾਏਂਗੀ, ਉਹਨੇ ਮਿਲਣਾ ਹੀ ਆ ਕਿਤੇ ਨਾ ਕਿਤੇ, ਤੂੰ ਪੁੱਛ ਲਈ।
ਜਦੋਂ ਟੱਕਰੇਗਾ ਕਿਤੇ ਬਾਹਰ ਫਿਰ ਪੁੱਛ ਲੂੰਗੀ। ਆਹੋ, ਚਾਚੀ ਦਾ ਸੁਭਾਅ ਤੇ ਹੈ ਤੇ ਓਦਾਂ ਦਾ ਹੀ ਹੈ, ਹੈ ਤੇ ਬੜੀ ਰੁੱਖੀ ਜਿਹੀ ਆ।
ਹਾਂ ਤੇ
ਪਰ ਮੈਂ ਸੋਚਦੀ ਆ ਕਿ ਚਾਚੀ ਦਾ ਸੁਭਾਅ ਹਜੇ ਵੀ ਨੀ, 15 ਸਾਲ ਹੋ ਗਏ, ਹਜੇ ਵੀ ਨੀ ਬਦਲਿਆ ਹਨਾ, ਉਹੋ ਦੀ ਉਹੀ ਰਹੀ ਆ।
ਬੰਦੇ ਦਾ ਸੁਭਾਅ ਇਹੋ ਜਿਹਾ ਕਿ ਉਹੀ ਮੁੰਡੇ ਦਾ ਹੰਕਾਰ ਆ। ਸਾਡਾ ਵੀ ਹੁੰਦਾ ਤੇ ਭਰਾ ਤੇ ਸਾਨੂੰ ਵੀ ਹੰਕਾਰ ਹੁੰਦਾ।
ਉਹੀ ਤੇ ਗੱਲ। ਵੈਸੇ ਸਾਨੂੰ ਨਾ ਇੱਕ ਭਰਾ ਦੇਣਾ ਚਾਹੀਦਾ ਸੀ ਰੱਬ ਨੂੰ, ਆਪਾਂ ਵੀ ਕਿੰਨੇ ਚਾਅ ਕਰਨੇ ਸੀ ਭਰਾ ਨਾਲ ਹਨਾ, ਕਿੰਨੇ ਹੁੰਦੇ।
ਚੱਲ ਕੋਈ ਗੱਲ ਨੀ, ਅਸੀਂ ਦੋਵੇਂ ਜਣੀਆਂ ਹੈਗੀਆਂ ਨਾ, ਕੋਈ ਨੀ, ਅਸੀਂ ਐਨ ਮੰਮੀ ਨੂੰ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ ਮੁੰਡੇ ਦੀ।
ਨਹੀਂ, ਉਹ ਤੇ ਹੈ ਹੀ ਆ।
ਆਹੋ, ਤੇ ਚੱਲ ਫਿਰ ਹੁਣ ਤੂੰ ਇੱਕ ਕੰਮ ਕਰ, ਚਾਦਰ ਚੁੱਕ।
ਚਲੋ ਮੈਂ ਚਾਦਰ ਚੱਕ ਲੈਣੀ ਆ ਤੇ ਤੁਸੀਂ ਹੋਰ ਝਾੜੂ ਮਾਰ ਲਓ।
ਆਹੋ, ਕਰ ਕੰਮ।
ਤੇ ਮੰਮੀ ਨੇ ਕਹਿਣਾ ਕੰਮ ਨਹੀਂ ਕਰਦੀ, ਮੰਮੀ ਅੱਗੇ ਕਹਿੰਦੀ ਆ ਤੂੰ ਕੰਮ ਨਹੀਂ ਕਰਦੀ।
ਚੱਲ ਤੈਨੂੰ ਤਾਂ ਹੀ ਕਿਹਾ ਨਾ, ਸਿੱਖ ਲੈ ਕੰਮ ਤੇ ਕਰ ਇਹਨੂੰ।
ਚਲੋ ਠੀਕ ਹੈ।
ਚੱਲ ਠੀਕ ਆ, ਮੈਂ ਵੀ ਕਰਾਂ ਕੋਈ।
ਹਾਂਜੀ।
ਮੰਮੀ,
ਹਾਂ ਪੁੱਤ।
ਇੱਕ ਖੁਸ਼ਖਬਰੀ ਸੁਣਾਵਾਂ ਤੁਹਾਨੂੰ?
ਦੱਸ ਤਾਂ ਹੋ, ਨਾਲੇ ਮੇਰੇ ਲਾਗੇ ਆ।
ਉਹ ਤੁਹਾਡੇ ਲਾਗੇ ਹੀ ਹੁੰਦਾ ਵਾ। ਪਹਿਲਾਂ ਦੱਸੋ, ਸੁਣਾਵਾਂ ਖੁਸ਼ਖਬਰੀ ਇੱਕ?
ਆਹੋ ਸੁਣਾ।
ਤੁਹਾਨੂੰ ਪਤਾ ਮੇਰਾ 10ਵੀਂ ਦਾ ਰਿਜ਼ਲਟ ਆਉਣਾ ਸੀ ਨਾ?
ਆ ਗਿਆ ਵਾ?
ਆ ਗਿਆ ਵਾ।
ਕਰ ਲਿਆ ਚੈੱਕ ਤੂੰ?
ਕਰ ਲਿਆ ਚੈੱਕ।
ਕਿੰਨੇ ਮਾਰਕਸ ਆਏ ਆ?
ਮੇਰੇ 70% ਆਏ ਆ।
ਲੈ ਆ ਤੇ ਮੇਰੇ ਪੁੱਤ ਨੇ ਨਾ ਮੇਰਾ ਮਨ ਹੀ ਖੁਸ਼ ਕਰਤਾ ਈ ਓ। ਬੜੇ ਵਧੀਆ ਮਾਰਕਸ ਲਏ ਤੂੰ।
ਕਲਾਸ 'ਚ ਕਿਸੇ ਮੁੰਡੇ ਦੇ ਨੰਬਰ ਨਹੀਂ ਆਏ, ਮੇਰੇ ਇਕੱਲੇ ਦੇ ਆਏ ਆ।
ਪੁੱਤ ਤਾਂ ਹੀ ਤੈਨੂੰ ਮੈਂ ਕਹਿੰਦੀ ਹੁੰਦੀ ਸੀ ਨਾ, ਪੜ੍ਹ ਲਾ, ਜੇ ਤੇਰੇ ਨੰਬਰ ਚੰਗੇ ਆਉਣਗੇ ਨਾ, ਕੱਲ ਨੂੰ ਕਿਸੇ ਕੋਰਸ ਵਿੱਚ ਤੈਨੂੰ ਸੀਟ ਮਿਲ ਜੂਗੀ।
ਮੰਮੀ, ਹੁਣ ਮੇਰੀ ਇੱਕ ਗੱਲ ਸੁਣੋ, ਏਦਾਂ ਕਰੋ, ਮੈਨੂੰ ਬੁਲਟ ਲੈ ਕੇ ਦਿਓ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ।
ਕੋਈ ਗੱਲ ਨਹੀਂ, ਲੈ ਦੂੰਗੀ ਲੈ ਦੂੰਗੀ, ਫਿਕਰ ਕਿਉਂ ਕਰਦਾ ਵਾਂ? ਪਾਪਾ ਨੂੰ ਤਾਂ ਦੱਸ ਵੀ ਇੰਨੇ ਨੰਬਰ ਆਏ ਆ ਮੇਰੇ।
ਪਾਪਾ ਨੂੰ ਤੁਸੀਂ ਆਪੇ ਦੱਸ ਦਿਓ, ਮੇਰੇ ਤੇ ਤਾਂ ਉਹਨਾਂ ਨੇ ਯਕੀਨ ਨਹੀਂ ਕਰਨਾ।
ਯਕੀਨ ਕਿਉਂ ਨਹੀਂ ਕਰਨਾ?
ਉਹਨਾਂ ਨੂੰ ਪਤਾ ਮੈਂ ਜਿੰਨਾ ਕੁ ਪੜ੍ਹਦਾ ਰਿਹਾ ਵਾਂ, ਉਹਨਾਂ ਨੇ ਕਹਿਣਾ ਤੇਰੇ ਨੇ ਇੰਨੇ ਨੰਬਰ ਆ ਹੀ ਨਹੀਂ ਸਕਦੇ।
ਮੇਰੀ ਸੁਣ ਗੱਲ, ਕਈ ਬੱਚੇ ਹੁੰਦੇ ਆ ਅੱਧਾ ਘੰਟਾ ਕਿਤਾਬ ਫੜਨ, ਉਹਨਾਂ ਦੇ ਨੰਬਰ ਤਾਂ ਵੀ ਆ ਜਾਂਦੇ ਆ, ਤੇ ਕਈ ਹੁੰਦੇ ਆ ਸਾਰਾ ਦਿਨ ਕਿਤਾਬਾਂ ਨਾਲ ਟੱਕਰਾਂ ਮਾਰਦੇ ਰਹਿਣ ਨਾ, ਉਹਨਾਂ ਦੇ ਨੰਬਰ ਤਾਂ ਵੀ ਨਹੀਂ ਆਉਂਦੇ।
ਉਹ ਮੰਮੀ, ਤੁਹਾਨੂੰ ਵੀ ਪਤਾ ਪਾਪਾ ਦੇ ਸੁਭਾਅ ਦਾ, ਉਹਨਾਂ ਨੇ ਕਹਿਣਾ ਤੂੰ ਨਕਲ ਮਾਰ ਕੇ ਕੀਤਾ ਵਾ। ਉਹਨਾਂ ਨੇ ਫੇਰ ਮੈਨੂੰ
ਹਾਏ ਹਾਏ ਵੇ, ਹੁਣ ਨਕਲ ਵਾਲੇ ਕਿਹੜੇ ਕੰਮ ਆ? ਥਾਂ ਥਾਂ ਤੇ ਤਾਂ ਕੈਮਰੇ ਲੱਗੇ ਆ।
ਉਹ ਇਹ ਗੱਲ ਮੰਮੀ ਤੁਸੀਂ ਸਮਝਦੇ ਜੇ ਨਾ, ਪਾਪਾ ਨਹੀਂ ਨਾ ਸਮਝਦੇ, ਉਹਨਾਂ ਨੇ ਤੇ ਆਹੀ ਕਹਿਣਾ ਵਾ।
ਆ ਕੋਈ ਗੱਲ ਨਹੀਂ, ਸਮਝ ਜਾਣਗੇ।
ਚਲੋ ਏਦਾਂ ਕਰੋ ਫਿਰ, ਮੈਨੂੰ ਪੈਸੇ ਦਿਓ, ਮੈਂ ਫਿਰ ਪਾਰਟੀ ਦੇਣੀ ਆ ਗਰਾਊਂਡ 'ਚ।
ਅੱਛਾ, ਕਿੰਨੇ ਪੈਸੇ ਚਾਹੀਦੇ ਫਿਰ ਤੈਨੂੰ?
ਹਾਂ, ਮੈਨੂੰ ਮੰਮੀ ਤੁਸੀਂ ਨਾ ਏਦਾਂ ਕਰੋ ਵੀ 2000 ਰੁਪਇਆ ਦੇ ਦਿਓ।
ਹਾਏ ਹਾਏ, 2000?
ਓਏ ਆਹੋ, ਰੈਸਟੋਰੈਂਟ 'ਚ ਖਾਣਾਗਾ ਸਾਰਿਆਂ ਨੂੰ।
ਵੇਖ 2000 ਰੁਪਈਆ, ਪੁੱਤ 500 ਰੁਪਈਆ ਬੜਾ ਵਾ, ਇੰਨਾ ਖਰਚਾ ਨਹੀਂ ਕਰੀਦਾ ਹੁੰਦਾ।
ਮੰਮੀ, ਉਹ ਕੋਈ ਗੱਲ ਨਹੀਂ, ਉਹ ਮੈਂ ਹੋਰ ਵੀ ਸਮਾਨ ਲਿਆਉਣਾ ਥੋੜਾ ਜਿਹਾ, ਤਾਂ ਕਰਕੇ ਮੈਨੂੰ ਪੈਸੇ ਚਾਹੀਦੇ ਆ।
ਕਿਹੜਾ ਸਮਾਨ ਲਿਆਉਣਾ ਵਾ? ਤੇਰੀ ਮਾਂ ਨੂੰ ਵੀ ਤਾਂ ਪਤਾ ਲੱਗੇ।
ਉਹ ਮੰਮੀ, ਮੇਰਾ ਇਰਾਦਾ ਸੀ ਮੈਂ ਪਾਸ ਹੋਇਆ ਵਾਂ ਨਾ, ਤੇ ਮੈਂ ਤਾਈ ਹੁਣਾਂ ਨੂੰ ਵੀ ਡੱਬਾ ਦੇ ਦਾਂ ਇੱਕ।
ਹਾਏ ਹਾਏ, ਜਦੋਂ ਕੋਈ ਕੰਮ ਹੁੰਦਾ ਨਾ, ਤਾਈ ਦਾ ਵਿੱਚ ਭੋਗ ਪਾਉਣਾ ਹੀ ਹੁੰਦਾ ਵਾ। ਤਾਈ ਨੂੰ ਡੱਬਾ ਦੇ ਆਵਾਂ, ਤਾਈ ਨੂੰ ਡੱਬਾ ਦੇ ਆਵਾਂ। ਆਪਣੀ ਮਾਂ ਦਾ ਤਾਂ ਮੂੰਹ ਮਿੱਠਾ ਕਰਾਇਆ ਨੀ, ਘਰ ਤੇ ਡੱਬਾ ਜਿਹਾ ਲੈ ਕੇ ਨਹੀਂ ਆਇਆ, ਤੇ ਸ਼ਰੀਕਾਂ ਦੇ ਘਰ ਪਹਿਲਾਂ ਦੇ ਆ।
ਉਹ ਮੰਮੀ, ਤੁਹਾਨੂੰ ਵੀ ਪਤਾ ਵਾ, ਜਦੋਂ ਭੈਣਾਂ ਪਾਸ ਹੁੰਦੀਆਂ ਵਾ ਉਹ ਕਿੰਨਾ ਚਾਅ ਕਰਦੀਆਂ ਵਾ, ਸਾਡੇ ਘਰ ਡੱਬਾ ਲੈ ਕੇ ਆਉਂਦੀਆਂ ਵਾ।
ਜਾਣ ਦੇ, ਜਾਣ ਦੇ, ਜੇ ਗਰਾਊਂਡ ਵਾਸਤੇ ਪੈਸੇ ਖੜਨੇ ਆ ਤੇ ਮਿਲ ਜਾਣਗੇ। ਜੇ ਤੂੰ ਕਵੇਂ ਨਾ ਵੀ ਉਹਨਾਂ ਦੇ ਘਰ ਵਾਸਤੇ, ਮੇਰੇ ਕੋਲ ਰੁਪਈਆ ਨਹੀਂ ਹੈਗਾ। ਜਾ ਜਾ ਕੇ ਤਾਂ ਆਪਣਾ ਕੰਮ ਕਰ ਫਿਰ।
ਉਹ ਚੱਲ ਗੁੱਸਾ ਕਾਹਲੀ ਕਰਦੇ ਜੀ, ਗਰਾਊਂਡ ਲਈ ਤੇ ਦੋ, ਨਹੀਂ ਜਾਣਾ ਤਾਈ ਘਰ।
500 ਹੀ ਮਿਲਣਾ ਈ।
500 ਨਹੀਂ ਮੈਂ ਲੈਣਾ।
ਹਾਂ, ਕਿੰਨੇ ਲੈਣੇ ਫਿਰ ਤੂੰ?
ਮੈਨੂੰ 2000 ਰੁਪਇਆ ਚਾਹੀਦਾ ਵਾ ਮੰਮੀ, ਉੱਥੇ ਬੰਦੇ ਬੜੇ ਹੁੰਦੇ ਆ, ਫਿਰ ਬੇਇੱਜ਼ਤੀ ਕਰਾਉਣ ਦੇ ਤੁਸੀਂ ਮੇਰੀ ਹੁਣ।
ਕੋਈ ਗੱਲ ਨਹੀਂ, 1000 ਦੇ ਦਿੰਨੀ ਆ। ਤੇਰੇ ਪਿਓ ਨੇ ਮੇਰੇ ਗਲ ਪੈਣਾ ਵਾ ਤੇ ਮੁੰਡੇ ਨੂੰ ਭੂਏ ਚੜਾਇਆ ਵਾ।
ਚਲੋ 1000 ਤੇ ਦੋ, ਬਾਕੀ ਵੇਖ ਲਾਂਗੇ ਮੈਂ ਆਪੇ ਹੀ।
ਚੱਲ ਦਿੰਨੀ ਆ, ਆਹ ਕੱਪੜੇ ਦੋ ਤੈਅ ਕਰ ਲਾਂ।
ਚਲੋ ਠੀਕ ਆ, ਹੁਣ ਮੈਂ ਫਿਰ ਤਾਈ ਘਰ ਨਹੀਂ ਜਾਂਦਾ, ਠੀਕ ਆ ਨਾ?
ਜੇ ਮੈਨੂੰ ਦਿਖ ਗਿਆ, ਵੇਖ ਲਈ ਫਿਰ ਮੈਂ ਤੇਰੀ ਸੇਵਾ ਕਿੱਦਾਂ ਕਰਦੀ ਆ।
ਨਹੀਂ ਜਾਂਦਾ।
ਚੱਲ 1000 ਰੁਪਈਆ ਦੇ ਛੱਡਦੀ ਆ, ਫਿਰ ਨਾ ਮੁੰਡੇ ਵੀ ਮਖੌਲ ਕਰਦੇ ਆ ਕਿ ਤੂੰ ਪਾਸ ਹੋਇਆ ਵਾ, ਨੰਬਰ ਵਧੀਆ ਆਏ ਆ, ਤੇ ਪਾਰਟੀ ਤੇ ਦੇ ਕੋਈ। 1000 ਦਿੰਨੀ ਆ ਤੇ ਇਹਦੇ ਪਿਓ ਨੂੰ 500 ਦੱਸ ਦੂੰਗੀ। ਜੇ ਉਹਨੂੰ ਦੱਸਿਆ ਨਾ ਕਿ 1000 ਦਿੱਤਾ ਵਾ, ਉਹਨਾਂ ਮੇਰੇ ਦੁਆਲੇ ਹੋ ਜਾਣਾ ਵਾ ਕਿ ਮੁੰਡੇ ਨੂੰ ਭੂਏ ਚੜਾਉਣ ਵਾਲੀ ਹੈ ਹੀ ਤੂੰ ਆ।